ਪਿਛਲੇ 2 ਸਾਲਾਂ ਤੋਂ ਵੀ ਸਰਕਾਰ ਕੰਮ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਨੇ ਸੋ ਕੰਮ ਨਿਰੰਤਰ ਚੱਲ ਰਹੇ ਨੇ ਜੀ ਆਪਾਂ ਬਿਜਲੀ ਦੀ ਗੱਲ ਕਰ ਲਈਏ এডਿਕੇਸ਼ਨ ਦੀ ਹੈਲਥ ਦੀ ਇਹ ਇਨਫਰਾਸਟ੍ਰਕਚਰ ਦੀ ਜੇ ਆਪਾਂ ਨੌਕਰੀਆਂ ਦੀ ਗੱਲ ਕਰ ਰਹੇ ਹ ਸਾਰਾ ਕੰਮ ਸਰਕਾਰ ਕਰ ਰਹੀ ਹੈ ਲੋਕਾਂ ਦਾ ਪੂਰਾ ਵਿਸ਼ਵਾਸ ਹੈ ਤੇ ਇਸ ਵਾਰ ਜਲੰਧਰ ਦੇ ਵੈਸਟ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਕੋਈ ਜਨਕਾ ਸਾਦੀ ਪੂਰੀ ਸ਼ੀਤਲ ਲੰਗੁਰਾਲ ਨੇ ਅਸਤੀਫਾ ਦੇ ਦਿਆ ਉਸਕੇ ਬਾਅਦ ਫਿਰ ਚੋਣ ਆ ਗਈ ਕਿਉਂਕਿ ਪਿਛਲੀ ਵਾਰ ਜਦ ਆਮ ਆਦਮੀ ਪਾਰਟੀ ਸੇ ਸ਼ੀਤਲ ਲੰਗੁਰਾਲ ਲੜੇ ਤੇ ਤੋ ਲੋਕੋ ਨੇ ਜਿਤਾਇਆ ਥਾ ਇਸ ਵਾਰ ਕੀ ਲੱਗ ਰਹਾ ਹੈ ਕਿ ਲੋਕ ਜੂ ਰਹਾ ਹੈ ਲੋਕਾਂ ਦਾ ਬਹੁਤ ਨਿੱਘਾ ਸਵਾਗਤ ਕਰ ਰਹੇ ਨੇ ਬਹੁਤ ਖੁਸ਼ ਨੇ ਉਹ ਤਾਂ ਲੋਕ ਤਾਂ ਕਹਿ ਰਹੇ ਨੇ ਵੀ ਸਾਨੂੰ ਜਲਦੀ ਪਤਾ ਲੱਗ ਗਿਆ ਕਿ ਜਿੱਦੇ ਪੁਰਾਣੇ ਸੀਗੇ ਐਮ.ਐਲ.ਏ ਉਹਨਾਂ ਨੇ ਕੋਈ ਕੰਮ ਨਹੀਂ ਕਰਾਇਆ ਸਾਡੇ ਕੋਲ ਇੱਕ ਮੌਕਾ ਹੈ ਵਧੀਆ ਆਪਣੇ ਕੈਂਡੀਡੇਟ ਨੂੰ ਚੁਣੀਏ ਤੇ ਜਿਹੜਾ ਲੋਕਲ ਗਰਾਊਂਡ ਤੇ ਕੰਮ ਕਰਾ ਸਕੇ ਜੀ ਕੱਲ ਐਮ.ਪੀ. ਕੰਗ ਨੇ ਵੀ ਬੋਲਾ ਹੈ ਕਿ ਜੋ ਇਨਕੇ ਭਾਈ ਔਰ ਸ਼ੀਤਲ ਜੀ ਦੋਨੋਂ ਜੋ ਲੋਕੋ ਨੂੰ ਠੱਗਦੇ تھے ਪੈਸੇ ਲੈਂਦੇ تھے ਉਹਨਾਂ ਪਰ ਮਾਮਲਾ ਦਰਜ ਕਰਵਾएंगे ਇੱਕ ਆਡੀਓ ਵੀ ਵਾਇਰਲ ਹੋਈ ਹੈ ਜਿਸ ਮੇਂ ਕਿਸੇ ਕੋ ਗਾਲ੍ਹੀਆਂ ਦਿੱਤੇ ਦਿਖਾਈ ਦੋ ਦੇਖੋ ਜੀ ਬਹੁਤ ਮੰਦਭਾਗੀ ਘਟਨਾ ਹੈ ਕਿ ਇੰਨੀ ਮਾੜੀ ਸੋਚ ਤੇ ਮਾਲਕ ਨੇ ਉਹ ਇਨਾ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਪਰ ਲੋਕ ਬਹੁਤ ਸਿਆਣੇ ਨੇ ਜਿਹੜੇ ਪਰੇਸ਼ਾਨ ਕਰ ਰਹੇ ਨੇ ਉਹਨਾਂ ਨੂੰ ਜ਼ਰੂਰ ਲੋਕ ਸਬਕ ਸਿਖਾਉਣਗੇ ਤੇ ਵੋਟਾਂ ਨਾਲ ਆਪਦਾ ਬਦਲਾ ਲੈਣਗੇ ਲੋਕ ਸਾਨੂੰ ਲੋਕਾਂ ਨਾਲ ਵਿਚਰ ਰਹੇ ਹੋ ਲੋਕ ਕੀ ਹੈ ਲੋਕ ਬਹੁਤ ਖੁਸ਼ ਨੇ ਤੁਸੀਂ ਆਪ ਦੇਖੋ ਜੀ ਆਪ ਮੁਹਾਰੇ ਪ੍ਰੋਗਰਾਮਸ ਕਰਾ ਰਹੇ ਨੇ ਲੋਕ ਆਸ ਕਰਕੇ ਉਮੀਦ ਕਰਕੇ ਬੈਠੇ ਨੇ ਲੰਬਾ ਸਮਾਂ ਇੰਤਜ਼ਾਰ ਵੀ ਕਰਦੇ ਨੇ ਅਸੀਂ ਕਈ ਵਾਰ ਲੇਟ ਵੀ ਹੋ ਜਾਂਦੇ ਆ ਪਰ ਲੋਕਾਂ ਦਾ ਬਹੁਤ ਪਿਆਰ ਹੈ ਜੀ ਬਹੁਤ ਚੁਣਾਵ ਪ੍ਰਚਾਰ ਆਪ ਕਰ ਰਹੇ ਹੈ ਕਿ ਆਪਕੀ ਵੀ ਰਾਜਨੀਤੀ ਮੇ ਐਂਟਰੀ ਹੋਏ ਅਰੇ ਨਹੀਂ ਐਸਾ ਆਈ ਹੈਵ ਡੋਟ ਹੈਵ ਐਨੀ ਸੱਚ ਪਲਾਨਸ ਰਾਈਟ ਨਾਓ ਥੈਂਕ ਯੂ ਅੱਛਾ ਅਗਰ ਬਾਤ ਕੀ ਜੇ ਲੋਕ ਸਭਾ ਚੁਣਾਵ ਕੀ ਲੋਕ ਸਭਾ ਚੁਣਾਵ ਮੇ ਇਸ ਵਾਰ ਕਾਂਗਰਸ ਨੇ ਸੀਟ ਨਿਕਾਲੀ ਸੀ ਕਿਉਂਕਿ ਅਬ ਕਾਂਗਰਸ ਵੀ ਹੈ ਔਰ ਇੱਕ ਤਰਫ ਬੀਜੇਪੀ ਹੈ ਤੋ ਐਸੇ ਮੇ ਕੈਸੇ ਰੁਝਾਨ ਕੈਸੇ ਦੇਖਦੇ ਦੇਖੋ ਜੀ ਰੁਝਾਨ ਆਮ ਆਦਮੀ ਪਾਰਟੀ ਦੇ ਹੱਕ ਚ ਆਉਣਗੇ ਬਾਕੀ ਮਿਹਨਤ ਕਰਨਾ ਸਾਰਿਆਂ ਦਾ ਕੰਮ ਹੈ ਉਹ ਵੀ ਆਪ ਦਾ ਲੱਗੇ ਹੋਏ ਨੇ ਪ੍ਰਚਾਰ ਕਰਨ ਅਸੀਂ ਆਪ ਵੀ ਮਿਹਨਤ ਕਰ ਰਹੇ ਹਾਂ ਮਿਹਨਤ ਨੂੰ ਪਰਮਾਤਮਾ ਰੰਗ ਜ਼ਰੂਰ ਲਿਆਏਗਾ ਸਾਨੂੰ ਪੂਰੀ ਆਸ ਹੈ Subscribe to One India channel and never miss an update.